ਹਿਊਮਨ ਰਾਈਟਸ ਦੀ ਵਾਇਲੈਂਸ ਕਰ ਰਹੀਆਂ ਇਹ ਸਰਕਾਰਾਂ ਉਹ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਦੁੱਗਣੀਆਂ ਘਟ ਚੁੱਕੇ ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ ਇੱਥੇ ਤੱਕ ਕੇ ਨਾ ਉਹਨਾਂ ਨੂੰ ਪ੍ਰੋਲ ਦਿੱਤੀ ਜਾ ਰਹੀ ਹੈ ਜਹੇਦਾਰ ਜਕਤਾਰ ਸਿੰਘ ਅਵਾਰਾ ਜਿਹੜਾ 2005 ਤੋਂ ਲਗਾਤਾਰ ਦਿੱਲੀ ਦੀ ਜੇਲ੍ਹ 'ਚ ਹੈ ਉਸ ਦਾ ਕਾਨੂੰਨੀ ਹੱਕ ਵੀ ਬਣਦਾ ਕਿ ਉਹ ਪੰਜਾਬ ਦੀ ਜੇਲ੍ਹ ਵਿੱਚ ਆਵੇ ਕਿਉਂਕਿ ਪੰਜਾਬ ਦੇ ਕੇਸ ਅੱਜ ਵੀ ਪੈਂਡਿੰਗ ਪਏ ਹਨ ਉਹਨਾਂ ਦੇ ਸੋ ਉਹਨਾਂ ਦੀ ਸ਼ਿਫਟ ਨੂੰ ਲੈ ਕੇ ਵੀ ਸੁਪਰੀਮ ਕੋਰਟ 'ਚ ਕੇਸ ਗਿਆ ਪਰੰਤੂ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜੋ ਉੱਥੇ ਪੰਜਾਬ ਦਾ ਏਜੀ ਪੇਸ਼ ਹੋਇਆ ਉਹਨੇ ਇਹ ਦੋਸ਼ ਲਾਇਆ ਕਿ ਜੇ ਜਗਤਾਰ ਸਿੰਘ ਅਬਾਰਾ ਪੰਜਾਬ ਆਉਂਦਾ ਲਾ ਐਂਡ ਆਰਡਰ ਦਾ ਖਤਰਾ ਉਹਨੂੰ ਖਤਰਾ ਪੁੰਹਦਾ ਸੋ ਆਸ਼ੀਸ਼ ਸਪਸ਼ਟ ਕਰਨਾ ਚਾਹੁੰਦੇ ਆ ਕਿ ਲਾ ਐਂਡ ਆਰਡਰ ਨੂੰ ਇਹ ਸਰਕਾਰ ਪਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ ਇਹ ਆਪ ਖਰਾਬ ਕਰ ਰਹੀ ਹੈ ਕਿਉਂਕਿ 13 ਫਰਵਰੀ ਤੋਂ ਜਿਹੜੇ ਕਿਸਾਨ ਭਰਾ ਆਪਣੇ ਕਿਸਾਨੀ ਹੱਕਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਸੀ 19 ਤਰੀਕ ਨੂੰ ਪਿਛਲੇ ਮਹੀਨੇ ਦੀ ਜਿਸ ਤਰ੍ਹਾਂ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਚੰਡੀਗੜ੍ਹ ਵਿੱਚ ਉਹਨਾਂ ਤੇ ਤਸੱਦਦ ਕਰਿਆ ਮੋਰਚਿਆਂ ਦੇ ਭਾਵੇਂ ਸ਼ੰਭੂ ਮੋਰਚਾ ਸੀ ਭਾਵੇਂ ਖਨੌਰੀ ਮੋਰਚਾ ਸੀ ਜਿਸ ਤਰ੍ਹਾਂ ਦਾ ਉਹਨਾਂ ਕਿਸਾਨਾਂ ਤੇ ਤਸੱਦਦ ਕਰਿਆ ਲੁੱਟ ਮਚਾਈ ਕਰੀ ਹੈ ਮੈਂ ਕਹਿਣਾ ਲਾਂਹ ਤਾਂ ਇਹਨਾਂ ਸਰਕਾਰਾਂ ਤੇ ਇਹ ਆਪ ਜ਼ਿੰਮੇਵਾਰ ਹੈ ਉਸ ਲੈਂਡ ਆਰਡਰ ਨੂੰ ਖਰਾਬ ਕਰਨ ਦੀ ਆ ਸੋ ਆਉਣ ਵਾਲੇ ਦਿਨਾਂ ਵਿੱਚ ਇੱਕ ਤਾਂ ਅਸੀਂ ਸਪਸ਼ਟ ਕਰਦੇ ਹਾਂ ਕਿ 15 ਮਈ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਆਖਾਲ ਦਿੱਤੀ ਗਈ ਹੈ ਕਿ ਤਹਿਸੀਲ ਲੈਵਲ ਤੇ ਅਸੀਂ ਇਕੱਠ ਕਰਕੇ ਸਾਰੇ ਜਥੇਬੰਦੀਆਂ ਨੇ ਜਿੰਨੀ ਅੱਜ ਪਹੁੰਚੀਆਂ ਜਾਂ ਜਿਹੜੀਆਂ ਅੱਜ ਨਹੀਂ ਵੀ ਹਾਜ਼ਰ ਹੋਈਆਂ ਉਹਨਾਂ ਤੱਕ ਅਪਰੋਚ ਕਰਕੇ ਅਸੀਂ ਤਹਿਸੀਲ ਲੈਵਲ ਤੇ ਬਹੁਤ ਵੱਡਾ ਇਕੱਠ ਕਰਨਾ ਤੇ ਇੱਕ ਚੇਤਾਵਨੀ ਪੱਤਰ ਕਿਉਂਕਿ ਮੰਗ ਪੱਤਰ ਹੁਣ ਤੱਕ ਬਹੁਤ ਦੇ ਚੁੱਕੇ ਸਰਕਾਰਾਂ ਮੰਨਣ ਨੂੰ ਤਿਆਰ ਨਹੀਂ ਸੋ ਅਸੀਂ ਉਸ ਦਿਨ ਚੇਤਾਵਨੀ ਪੱਤਰ ਪੰਜਾਬ ਦੇ ਗਵਰਨਰ ਨੂੰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਣਾ ਕਿ ਜੇ ਸਰਕਾਰਾਂ ਨੇ ਸਾਨੂੰ ਹੁਣ ਵੀ ਹਿਸਾਬ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਐਕਸ਼ਨ ਲੈਣਾ ਤੇ ਇਹਨੂੰ ਆਮ ਲੋਕਾਂ ਦੀ ਮੂਵਮੈਂਟ ਬਣਾ ਦੇਣਾ ਸੋ ਅਗਲੇ ਸਮਿਆਂ 'ਚ ਜੋ ਵੀ ਕਿਸਾਨ ਭਰਾ ਕੋਈ ਅੰਦੋਲਨ ਕਰਨਗੇ ਕੋਈ ਪ੍ਰੋਗਰਾਮ ਦੇਣਗੇ ਕੌਮੀ ਇਨਸਾਫ ਮੋਰਚਾ ਉਹਨਾਂ ਦਾ ਡਟ ਕੇ ਹਮਾਇਤ ਕਰੇਗਾ ਤੇ ਜਿਸ ਤਰ੍ਹਾਂ ਪਿਛਲੇ ਦਿਨੀਂ ਮੁਸਲਮਾਨ ਭਰਾਵਾਂ ਤੇ ਵੱਖ ਬਿੱਲ ਬੋਰਡ ਵੱਖ ਬਿੱਲ ਲੈ ਕੇ ਆਏ ਆ ਉਹ ਵੱਖ ਬੋਰਡ ਨੂੰ ਖਤਮ ਕਰਿਆ ਜਾ ਰਿਹਾ ਕੌਮੀ ਇਨਸਾਮ ਮੋਰਚਾ ਉਹਦੀ ਵੀ ਹਮਾਇਤ ਕਰਦਾ ਕਿਉਂਕਿ ਲੋੜ ਹੈ ਆਉਣ ਵਾਲੇ ਦਿਨਾਂ ਚ ਅਸੀਂ ਉਥੇ ਸਪਸ਼ਟ ਕਰਦੇ ਆ ਕਿ ਜਿਹੇ ਦਾ ਜਗਤਾਰ ਸਿੰਘ ਹਵਾਰਾ ਨਾਲ ਪੰਜਾਬ ਆਇਆ ਤੋਂ ਲੈਂਡ ਆਰਡਰ ਖਰਾਬ ਨਹੀਂ ਹੋਣਾ ਉਹਨਾਂ ਦੀ ਜਿਹੜੀ ਸੋਚ ਹੈ ਉਹ ਸੋਚ ਹੈ ਪੰਜਾਬ ਦਾ ਨੌਜਵਾਨ ਜਿਹੜਾ ਅੱਜ ਬੇਜ਼ਰਕਾਰ ਹੋ ਕੇ ਵਦੇਸ਼ਾਂ ਜਾ ਰਿਹਾ ਮਜ਼ਦੂਰੀ ਕਰਨ ਵਾਸਤੇ ਮਜ਼ਦੂਰ ਹੋ ਰਿਹਾ ਉਹਨੂੰ ਰੋਕਣ ਦੀ ਸ਼ਕਤੀ ਰੱਖਦਾ ਪੰਜਾਬ 'ਚ ਜਿਹੜਾ ਸਰਕਾਰਾਂ ਵੱਲੋਂ ਨਸ਼ਿਆਂ ਦਾ ਦੌਰ ਚਲਾਇਆ ਗਿਆ ਉਸ ਨੂੰ ਕੰਟਰੋਲ ਕਰਨ ਦੀ ਰੱਖਦਾ ਪਤਿਤਪਾਣੇ ਦੀ ਜਿਹੜੀ ਲਹਿਰ ਹੈ ਉਹਨੂੰ ਸੁਧਾਰ ਕਰਨ ਵਾਸਤੇ ਗੁਣ ਰੱਖਦਾ ਉਹ ਸੋ ਇਸ ਕਰਕੇ ਉਹ ਇੱਕ ਅੱਤਵਾਦੀ ਨਹੀਂ ਉਹ ਪੰਜਾਬ ਪ੍ਰਤੀ ਉਹਦੀ ਸੋਚ ਹੈ ਜਿਹੜੀ ਬਹੁਤ ਸੋਹਰਦਾ ਹੈ ਕਿਉਂਕਿ ਉਹਨੂੰ ਬੜਾ ਦਰਦ ਹੈ ਕਿ ਮੇਰੀ ਕੌਮ ਮੇਰਾ ਪੰਜਾਬ ਅੱਜ ਬਰਬਾਦ ਹੋਣ ਦਾ ਜਾ ਰਿਹਾ ਜਿਸ ਤਰ੍ਹਾਂ ਭਾਵੇਂ ਸੈਂਟਰ ਦੀ ਸਰਕਾਰ ਕਰ ਰਹੀ ਹੈ ਜਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ ਅੱਜ ਸਾਡੇ ਕਿਸਾਨ ਨੂੰ ਖਸਿਆਰਾ ਬਣਵਾ ਕੇ ਪੰਜਾਬ ਨੂੰ ਖਤਮ ਕਰਦੇ ਤੁਲੀ ਪਈ ਹੈ ਕਿਉਂਕਿ ਜਿਸ ਤਰ੍ਹਾਂ ਹੁਣ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ ਉਹਨਾਂ ਵਾਲੇ ਦਿਨਾਂ ਚ ਇੱਥੇ ਪੰਜਾਬ ਦੀਆਂ ਜ਼ਮੀਨਾਂ ਖਰੀਦ ਕੇ ਉਹ ਕਾਰਪੋਰੇਟ ਘਰਾਣੇ ਉਹੀ ਪਾਕਿਸਤਾਨ ਰਾਹੀਂ ਅਰਬ ਦੇਸ਼ਾਂ ਨਾਲ ਵਪਾਰ ਕਰਨਗੇ ਪਰੰਤੂ ਅੱਜ ਪੰਜਾਬ ਰਾਹੀਂ ਹੁੰਦਾ ਉਹਦਾ ਫਾਇਦਾ ਸਿੱਖਾਂ ਨੂੰ ਪੰਜਾਬੀਆਂ ਨੂੰ ਪਹੁੰਚਦਾ ਇਹ ਲਈ ਸਰਕਾਰਾਂ ਚਾਹੁੰਦੀਆਂ ਕਿਉਂਕਿ ਅੱਜ ਵੀ ਭਾਰਤ ਦੀ ਸਰਕਾਰ ਦਾ ਵਪਾਰ ਹੈ ਜਿਹੜਾ ਉਹ ਗੁਜਰਾਤ ਰਾਹੀਂ ਕਾਂਦਲਾ ਨਹੀਂ ਪਾਕਿਸਤਾਨ ਨਾਲ ਵੀ ਹੋ ਰਿਹਾ ਤੇ ਉਹਨਾਂ ਅਰਬ ਦੇਸ਼ਾਂ ਨਾਲ ਵੀ ਹੋ ਰਿਹਾ ਸੋ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਸਤੇ ਹੀ ਵਿਚਾਰ ਕਰਨੇ ਆ ਇਹ ਸਾਰੇ ਜਿਹੜੇ ਮੁੱਦਿਆਂ ਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਕਿਉਂਕਿ ਇਹ ਜਿੱਥੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਅੱਜ ਮੈਂ ਉਹ ਨਾ ਜਿਹੜਾ ਭਾਰਤ ਸਰਕਾਰ ਦੀ ਨੀਤੀ ਹੈ ਇੱਕ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਇਹ ਮੈਂ 70% ਉਹਨਾਂ ਹਿੰਦੂ ਭਰਾਵਾਂ ਨੂੰ ਵੀ ਦੱਸਣਾ ਚਾਹਣਾ ਕਿ ਉਹਨਾਂ ਦਾ ਨਾਂ ਵਰਤ ਕੇ ਉਹਨਾਂ ਤੋਂ ਇਹ ਸਿਆਸੀ ਲਾਹੇ ਲੈ ਰਹੇ ਐ ਆਰਥਿਕ ਲਾਹੇ ਲੈ ਰਹੇ ਐ ਕਿਉਂਕਿ ਉਹ ਵੀ 70% ਜਿਹੜੀ ਜਨਰੇਸ਼ਨ ਉਹ ਇੰਨੀ ਗਰੀਬੀ ਦੀ ਰੇਖਾ ਤੋਂ ਹੇਠਾਂ ਜੀਵਨ ਬਤੀਤ ਕਰ ਰਹੀ ਹੈ ਜੇ ਦੇਖੀ ਜਾਈਏ ਦੇਖੀਏ ਭਾਵੇਂ ਉਹ ਆਪਣੇ ਝੁੰਗੀਆਂ ਚ ਰਹਿ ਰਹੇ ਆ ਚੌਪੜੀਆਂ ਇੱਥੇ ਤੱਕ ਉਹਨਾਂ ਬਾਅਦ ਤੇ ਰਹਿਣ ਵਾਸਤੇ ਕੋਈ ਮਕਾਨ ਬਣੀ ਪਰੰਤੂ ਉਹਨਾਂ ਨੂੰ ਇਸ ਚ ਹਿੰਦੂ ਇੱਕ ਐਜੰਡਾ ਦੇ ਕੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਵੀ ਉਹਨਾਂ ਮਿਲ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ ਤੇ ਬਾਕੀ ਜਿੰਨੀਆਂ ਵੀ ਅਨਸਾਪ ਸੰਧ ਜਥੇਬੰਦੀਆਂ ਤੇ ਉਹਨਾਂ ਨੂੰ ਇਕੱਤਰ ਹੋ ਕੇ ਜਿਸ ਤਰ੍ਹਾਂ ਵੀ ਪੰਜਾਬ ਦੀ ਜਿੰਨੇ ਵੀ ਜਥੇਬੰਦੀਆਂ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੀਆਂ ਉਹਨਾਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ ਇਹ ਜਹੇਦਾਰ ਜਗਤਾਰ ਸਿੰਘ ਹਵਾਰਾ ਦੀ ਅਪੀਲ ਵੀ ਹੈ ਕਿ ਜਦੋਂ ਤੱਕ ਅਸੀਂ ਇਕੱਤਰ ਨਹੀਂ ਹੋ ਜਾਂਦੇ ਖਾਸ ਕਰਕੇ ਸਿੱਖ ਕੌਮ ਨੂੰ ਜਿਓ ਕੁਸ ਪਿੱਛੇ ਵਾਪਰਿਆ ਉਹਨੂੰ ਸਾਰਿਆਂ ਛੱਡ ਕੇ ਇੱਕ ਨਿਸਾਨੇ ਤੇ ਇੱਕ ਨਿਸਾਨ ਸਾਹ ਹੱਥਾਂ ਲੈ 71 ਹੋ ਕੇ ਆਪਣੇ ਸੰਘਰਸ਼ ਦੀ ਪੂਰਤੀ ਲਈ ਸੰਘਰਸ਼ ਕਰਨਾ ਚਾਹੀਦਾ ਸੋ ਅੱਜ ਦਾ ਇਹ ਮੀਟਿੰਗ ਦਾ ਅਜੰਡਾ ਗੁਰਦੀਪ ਸਿੰਘ ਜੀ ਸਪੋਕਸਮੈਨ ਨੇ ਜੋ ਮੋਰਚੇ ਦੇ ਉਹ ਇਸ ਤੋਂ ਪਹਿਲਾਂ ਕਿ ਉਹ ਰੱਖਣ ਮੈਂ ਕਲੈਰੀਫਿਕੇਸ਼ਨ ਇੰਨੀ ਦੇਣੀ ਚਾਹੁੰਦਾ ਕਿ ਐਸ 21 ਤਰੀਕ ਨੂੰ ਜਗਤਾਰ ਸਿੰਘ ਹਜ਼ਾਰਾ ਦੀ ਫਿਰ ਪੇਸ਼ੀ ਹੈ ਪੰਜਾਬ ਚ ਲੈ ਕੇ ਆਉਣਗੇ ਜਿਵੇਂ ਬਾਪੂ ਜੀ ਨੇ ਕਿਹਾ ਹੈ ਕੀ ਏਜੀ ਨੇ ਬਹੁਤ ਗਲਤ ਦੋਸ਼ ਲਾਇਆ ਜਦੋਂ ਕਿ ਉਹਨਾਂ ਨਾਲ ਦੇ ਕਿ ਉਹ ਕੋਰੋਕਿਊਸ ਆਲਰੇਡੀ ਪੰਜਾਬ ਦੀ ਜ਼ਿਲ੍ਹੇ ਚ ਨਹੀਂ ਸੋ ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੇ ਪੰਜਾਬ ਲੈ ਕੇ ਆਉਣ ਦੇ ਵਿੱਚ ਜੋ ਵਿਰੋਧ ਕਰ ਰਹੇ ਨੇ ਝੂਠ ਬੋਲ ਰਹੇ ਨੇ ਸੁਪਰੀਮ ਕੋਰਟ ਦੇ ਜੱਜਾਂ ਨੇ ਬਾਰ-ਬਾਰ ਪੁੱਛਿਆ ਵੀ ਦੱਸੋ ਕੀ ਹੋ ਰਿਹਾ ਹੈ ਉਹਨੂੰ ਪੰਜਾਬ ਦਾ ਕੋਈ ਜਿਹੜਾ ਜੋ ਵੀ ਜਾਂਦੇ ਨੇ ਅਧਿਕਾਰੀ ਉੱਥੋਂ ਬੰਦ ਕਰਨ ਨੂੰ ਪਰੇਕ ਨੰਬਰ 2 ਦੇ ਉੱਤੇ ਬਾਪੂ ਜੀ ਨੇ ਜੋ ਕਿਹਾ ਇਹ ਮੋਰਚਾ ਮੁਹਾਲੀ ਚੰਡੀਗੜ੍ਹ ਤੇ ਬਾਰਡਰ ਤੇ ਲੱਗਿਆ ਰਹੂਗਾ ਲੇਕਿਨ ਉਹ ਪੰਜਾਬ ਦੇ ਪਿੰਡ-ਪਿੰਡ ਗਲੇ-ਗਲੇ ਮਜ਼ਮਦੇ ਦੇ ਵਿੱਚ ਜਾਊਗਾ ਸ਼ਹਿਰਾਂ ਜਾਊਗਾ ਤੇ ਮੋਰਚਾ ਤਾਂ ਹੀ ਚੇਤਾਵਨੀ ਪੱਤਰ ਦਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋ ਕੇ ਖਾਸ ਕਰਕੇ ਸਿੱਖ ਭਾਈਚਾਰਾ ਤੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਕੇ ਇਸ ਮੋਰਚੇ ਨੂੰ ਅੱਗੇ ਵਧਾਉਣਗੇ 15 ਮਈ ਨੂੰ ਵੱਡੇ ਇਕੱਠ ਕਰਨਗੇ ਮੋਦੀਪ ਸਿੰਘ ਜੀ ਬਤੁਨ ਦਾ ਜੋ ਸਪੋਕਸਪੀਨਰ ਨੇ ਕਿਹਾ ਔਰ ਦਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਰਪ੍ਰਸਤ ਇਸ ਮੋਰਚੇ ਦੇ ਬਹੁਤ ਵੱਡੇ ਸਹਾਇਕ ਤੇ ਆਗੂ ਕਾਕਾ ਦਰਸ਼ਨਪਾਲ ਜੀ ਨੇ ਕੋਈ ਗੱਲ ਬਾਕੀ ਨਹੀਂ ਰਹੀ ਜਿਹੜੀ ਅਸੀਂ ਦੱਸੀ ਗਏ ਅਸੀਂ ਇੱਕ ਗੱਲ ਮੋਰਚੇ ਵੱਲੋਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਸ਼ਕਤੀਆਂ ਨੇ 78 ਸਾਲਾਂ ਤੋਂ ਰਾਜ ਕੀਤਾ ਕਿਉਂਕਿ ਸਾਡੀ ਸਮੱਸਿਆ ਦੀ ਜੜ 15 ਅਗਸਤ 1947 ਹੈ ਉਹਦਾ ਇੱਕੋ ਇੱਕ ਕਾਰਨ ਉਹ ਪੰਜਾਬ ਦੇ ਜਾਂ ਖਾਲਸਾ ਪੰਥ ਦੇ ਹਤੈਸ਼ੀ ਨਹੀਂ ਸੀ ਉਹ ਕਾਨੂੰਨ ਤੇ ਸੰਵਧਾਨ ਮੁਤਾਬਕ ਵੀ ਚੱਲਣ ਵਾਲੇ ਨਹੀਂ ਸੀ ਉਹਨਾਂ ਨੇ ਸਾਡੇ ਵਿੱਚ ਫੁੱਟ ਪਾਈ ਅੱਜ ਸਾਡੇ ਜਹਦਾ ਜਗਤਾਰ ਸਿੰਘ ਜੀ ਹਵਾਰਾ ਬੜੇ ਵਾਰ-ਵਾਰ ਸਾਨੂੰ ਜੋੜ ਦੇ ਕੇ ਕਹਿ ਰਹੇ ਹਾਂ ਉਹਨਾਂ ਲੋਕਾਂ ਨੂੰ ਛੱਡ ਕੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਤੇ ਗਦਾਰੀ ਕੀਤੀ ਉਹ ਕਿਸੇ ਧਰਮ ਨਾਲ ਕਿਸੇ ਕਿੱਤੇ ਨਾਲ ਸੰਬੰਧਤ ਉਹ ਸਾਰੇ ਜਿਹੜੇ ਪੰਜਾਬ ਪ੍ਰਤੀ ਮਨੁੱਖਤਾ ਪ੍ਰਤੀ ਸਿਰਦਰ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਲੜਾਈ ਲੜਗੇ ਤੇ ਅੱਜ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਬਹੁਤ ਜ਼ਿਆਦਾ ਸੰਤੁਸ਼ਟ ਕਿ ਉਸ ਪਾਸੇ ਤੇ ਅਸੀਂ ਬਹੁਤ ਵੱਡਾ ਹੰਗਾਰਾ ਪਟਿਆ ਸਰਕਾਰਾਂ ਨੂੰ ਚਿੰਤਾ ਹੋ ਸਕਦੀ ਹੈ ਪਰ ਸਮਾਜ ਲਈ ਤੇ ਇਹ ਸਾਰੇ ਪੰਜਾਬ ਲਈ ਇੱਕ ਬਹੁਤ ਵਧੀਆ ਸਨਹਿਤ ਦੂਜੀ ਮੈਂ ਇੱਕ ਬੇਨਤੀ ਫੇਰ ਕਹਾਂ ਸਪਸ਼ਟ ਕਰਾਂ ਕਿ ਜੋ ਹਮਲਾ ਖਨੌਰੀ ਸ਼ੰਭੂ ਬਾਡਰ ਤੇ ਕੀਤਾ ਗਿਆ ਸਦਕੇ ਜੋ ਗ੍ਰਿਫਤਾਰੀਆਂ ਹੋਈਆਂ ਇਸ ਤਰ੍ਹਾਂ ਦੀ ਕਦੇ ਕੋਈ ਘਟਨਾ ਨਹੀਂ ਵਾਪਰੀ ਬਸ ਸਵਾਰ ਨਹੀਂ ਲੜਾ ਨਾਗਾਲੈਂਡਾ ਨੇ ਵੀ ਇੱਥੇ ਸਦھے ਅਸੀਂ ਮੈਂ ਉਹਨਾਂ ਨਾਲ ਮਿਲ ਕੇ ਆ ਸਰਕਾਰ ਗੱਲ ਕਰਦੀ ਸੀ ਫੋਟੀਆਂ ਜਿੱਤੀਆਂ ਹਥਿਆਰਬੰਦ ਲਹਿਰਨਾ ਕਾ ਪੰਜਾਬ ਚ ਵੀ ਹੋਈ ਪਰ ਸਦਕੇ ਕਿਸੇ ਨੇ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕੀਤਾ ਤੇ ਇਹ ਸਰਕਾਰਾਂ ਹੀ ਚੋਰੀਆਂ ਕਰਾਉਣ ਲੱਗ ਜੇ ਇਹ ਵਿਦੇਸ਼ੀ ਲੁਟੇਰੇ ਦਾ ਕਰਦੇ ਰਹੇ ਆ ਕਿ ਇਸ ਦੇਸ਼ ਨੇ ਕਬਜ਼ਾ ਕਰ ਲਿਆ ਤੇ ਲੁੱਟ ਲੂ ਤੁਹਾਨੂੰ 42 ਘੰਟੇ ਦਿੱਤੇ 75 ਘੰਟੇ ਦਿੱਤੇ ਪੰਜਾਬ ਦੀ ਚੁਣੀ ਹੋਈ ਸਰਕਾਰੇ ਲੁੱਟੇ ਇਹ ਕੌਮੀ ਇਨਸਾਫ ਮੋਰਚਾ ਇਹਨੂੰ ਇੱਕ ਚੈਲੰਜ ਸਮਝਦਾ ਹੈ ਤੇ ਉਸ ਚੈਲੰਜ ਨੂੰ ਅਸੀਂ ਸਵੀਕਾਰ ਕੀਤਾ ਹੈ ਕਿ ਕਿੰਨਾ ਕੁ ਅਸੀਂ ਜਵਾਬ ਦੇਵਾਂਗੇ ਕਿ ਜਿੰਨੀ ਸਾਡੀ ਸਮਰੱਥਾ ਹੈ ਉਹ ਥੋੜ੍ਹਾ ਹੋਇਆ ਥੋੜਾ ਬਹੁਤਾ ਹੋਇਆ ਬਹੁਤਾ ਅਸੀਂ ਕਿਸਾਨ ਜੱਥੇਬੰਦੀਆਂ ਦੇ ਨਾਲ ਤੇ ਪੰਜਾਬ ਨੂੰ ਇੱਕ ਨਵਾਂ ਸੰਘਰਸ਼ ਇਨਸਾਫ ਦਾ ਤੇ ਸਮੁੱਚੀ ਸਾਡੀ ਜੋ ਮੁਸ਼ਕਲ 78 ਸਾਲਾਂ ਤੋਂ ਉਹਨਾਂ ਨੂੰ ਹੱਲ ਕਰਨ ਦਾ ਅਸੀਂ ਜ਼ਰੂਰ ਆਪਣੇ ਵੱਲੋਂ ਪੂਰੀ ਇਮਾਨਦਾਰੀ ਨਾਲ ਯਤਨ ਕਰਾਂਗੇ ਸਾਨੂੰ ਖੁਸ਼ੀ ਹੈ ਕਿ ਕਿਸਾਨ ਆਗੂ ਧਾਰਮਿਕ ਸ਼ਖਸੀਅਤਾਂ ਬਾਬਾ ਸੇਵਾ ਸਿੰਘ ਜੀ ਦੀ ਹੋਰ ਸਾਰੀਆਂ ਧਾਰਮਿਕ ਸ਼ਖਸੀਅਤਾਂ ਬੁੱਧੀਜੀਵੀ ਮਜ਼ਦੂਰ ਵਰਗ ਦਾਸਤਵਰਗ ਵਪਾਰੀ ਵਰਗ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਇਨਸਾਫ ਲਈ ਲੜਦੇ ਆਉਣ ਵਾਲੇ ਸਮੇਂ 'ਚ ਜਿੱਥੇ ਸਾਨੂੰ ਉਮੀਦ ਹੈ ਕਿ ਸਰਕਾਰ ਹਰ ਹਾਲਤੇ ਚ ਝੁਕਣਾ ਪਵੇਗਾ ਉਥੇ ਅਸੀਂ ਇੱਕ ਪੰਜਾਬ ਦੀ ਸਮੁੱਚੇ ਭਾਈਚਾਰੇਾਂ ਚ ਹੋਰ ਜਿਹੜੀ ਸ਼ਾਂਤੀ ਦੇ ਜਿਹੜੇ ਖਤਰੇ ਲੋਕਾਂ ਚ ਪੈਦਾ ਕੀਤੇ ਜਾ ਰਹੇ ਆ ਤੇ ਲੋਕਾਂ ਦਾ ਡਰ ਆ ਉਹਨਾਂ ਨੂੰ ਅਸੀਂ ਹੱਲ ਕਰਾਂਗੇ ਧੰਨਵਾਦ ਕਿਉਂਕਿ ਬਾਬਾ ਜੀ ਨੇ ਰਾਜੇਵਾਲ ਸਾਹਿਬ ਸਾਡੇ ਸੀਨੀਅਰ ਆਗੂ ਹਨ ਉਹਨਾਂ ਨੇ ਜਰੂਰ ਕੋਸ਼ਿਸ਼ ਆ ਰੱਖਣੀ ਹੈ ਧੰਨਵਾਦ ਰਾਜੇਵਾਲ ਸਾਹਿਬ ਜੀ ਇਸ ਤੋਂ ਵੱਧ ਜੇ ਉਸ ਤੋਂ ਮੈਂ ਕਹਿਣ ਕਰਦਾ ਇਹ 1 ਮਈ ਤੋਂ ਲੈ ਕੇ 5 ਮਈ ਦੇ ਦੌਰਾਨ ਪਟਨਾਣਾ ਦੇ ਵਿੱਚ ਸਾਰੇ ਪੰਜਾਬ ਦੇ ਜਿਹੜਾ ਪੰਦਰ ਤੇ ਮੀਟਿੰਗ ਹੋਈਆਂ ਬਾਤਾਂ ਹੋਈਆਂ ਬੰਦ ਬੰਨੇ ਨੇ ਸਾਰਾ ਕੁਝ ਕਹਿ ਉਹਨਾਂ ਨੂੰ ਤੁਸੀਂ ਕਹਿ ਦਿੱਤਾ ਸਾਰਾ ਕੁਝ ਆਜੋ ਆਜੋ ਇੱਥੇ ਨਹੀਂ ਇੱਥੋਂ ਬੋਲ ਚੱਲ ਕੀ ਬੋਲ ਆਜੋ ਇੱਥੇ ਆ ਕੇ ਮਾ ਬਾਜੀ ਤੁਸੀਂ ਇੱਧਰ ਆਜੋ ਆਜੋ ਇੱਥੇ ਆਜੋ ਆਜੋ ਕੋਲ ਕੋਲ ਬੰਨੀ ਹੈ ਦੋਸਤੋ ਅਸਲੀ ਤੇ ਹੈਪੀ ਬੀਬੀ ਵਾਲਾ ਇਹ ਪੰਜਾਬ ਵਾਲੇ ਚੰਗੇ ਨਹੀਂ ਲੱਗਦੇ ਐਸੇ ਕਰਕੇ ਦੁਨੀਆ ਦੇ ਕਿਤੇ ਕਿਸੇ ਖੇਤੇ ਵਿੱਚ ਅਸੀਂ ਇਸ ਤਰ੍ਹਾਂ ਦੀ ਮਿਸਾਲ ਨਹੀਂ ਦੇਖੀ ਜਿੱਥੇ ਕੋਈ ਮਨੁੱਖ ਆਪਣੀ ਕੈਦ ਪੂਰੀ ਕਰ ਚੁੱਕਾ ਹੋਵੇ ਦੇ ਬਾਵਜੂਦ ਉਹ ਜੇਲ੍ਹ ਚ ਬੈਠਾ ਹੋਵੇ ਇੱਥੇ ਤੇ ਦੁੱਗਣੀ ਦੁੱਗਣੀ ਵੀ ਤਿੰਨ ਤਿੰਨ ਗੁਣੀ ਕੈਦ ਕੱਟ ਕੇ ਬੈਠੇ ਨੇ ਸਾਡੇ ਬੰਦੀ ਸਿੰਘ ਤੇ ਉਹਨਾਂ ਨੂੰ ਸਿਰਫ ਤੇ ਸਿਰਫ ਇਸ ਲਈ ਰਿਹਾਂ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹ ਪੰਜਾਬੀ ਨੇ ਔਰ ਸਿੱਖ ਨੇ ਔਰ ਜਿਸ ਤਰ੍ਹਾਂ ਦਾ ਏਜੰਡਾ ਭਾਰਤੀ ਜਨਤਾ ਪਾਰਟੀ ਨੂੰ ਆਰਐਸਐਸ ਨੂੰ ਹੁੰਦਾ ਹੈ ਉਹਦੇ ਮੁਤਾਬਕ ਉਹ ਮਾਈਨੋਰਟੀਜ਼ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਪਿਛਲੇ 5-4 ਸਾਲ ਤੋਂ ਜੋ ਮੁਸਲਮਾਨਾਂ ਤੇ ਇੱਕ ਤੇ ਬਾਅਦ ਦੂਜਾ ਹਮਲਾ ਹੁੰਦਾ ਹੈ ਤੇ ਮੈਂ ਸਮਝਦਾ ਹਾਂ ਕਿ ਇਹ ਤੇ ਬਾਅਦ ਸਾਨੂੰ ਸਿੱਖਣ ਵੀ ਤਿਆਰ ਲੈਣਾ ਚਾਹੀਦਾ ਸਾਡੇ ਤੇ ਵੀ ਹਮਲਾ ਹੋਏਗਾ ਇੱਕ ਗੱਲ ਦੂਸਰੀ ਇੱਕ ਗੱਲ ਬੜੀ ਸਪਸ਼ਟ ਹੈ ਕਿ ਕੋਈ ਵੀ ਅੰਦੋਲਨ ਹੁੰਦਾ ਜਿਹੜਾ ਪੰਜਾਬ ਤੋਂ ਸ਼ੁਰੂ ਹੋ ਜਾਏ ਉਹ ਕਿਸੇ ਨੇਪਰੇ ਲੱਗਦਾ ਕਿਸੇ ਕੰਡੇ ਲੱਗਦਾ ਕਿਸੇ ਸਟੇਟ 'ਚ ਕੋਈ ਅੰਦੋਲਨ ਸ਼ੁਰੂ ਹੋ ਜੇ ਉਹਨੂੰ ਇੰਨਾ ਸੀਰੀਅਸਲੀ ਕੇਂਦਰ ਸਰਕਾਰ ਨਹੀਂ ਦਿੰਦੀ ਜਿੰਦਾ ਪੰਜਾਬ ਦੇ ਅੰਦੋਲਨਾਂ ਨੂੰ ਲੈਂਦੀ ਹੈ ਆਉਣ ਵਾਲੇ ਦਿਨਾਂ ਵਿੱਚ ਜੋ ਜੋ ਕਰਨ ਵਾਲੇ ਨੇ ਜਿਸ ਤਰ੍ਹਾਂ ਅਮਰੀਕਾ ਦੇ ਟਰੰਪ ਦੇ ਥੱਲੇ ਉਹ ਲੰਮੇ ਪਏ ਨੇ ਜਿਵੇਂ ਅੰਦਰਖਾਤੇ ਨਿਊਜ਼ੀਲੈਂਡ ਔਰ ਆਸਟ੍ਰੇਲੀਆ ਨਾਲ ਸਮਝੌਤੇ ਦੀਆਂ ਗੱਲਾਂ ਚੱਲ ਰਹੀਆਂ ਨੇ ਜੇ ਉਹ ਸਾਰੇ ਸਮਝੌਤੇ ਸਿਰੇ ਚੜ ਜਾਂਦੇ ਨੇ ਤਾਂ ਪੰਜਾਬ ਦਾ ਨਾ ਵਪਾਰ ਬਚੇਗਾ ਨਾ ਖੇਤੀ ਬਚੇਗੀ ਨਾ ਕੋਈ ਦਿੱਕਤਵਤਾ ਨਹੀਂ ਬਚੇਗਾ ਆ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ ਇਹਦੇ ਪ੍ਰੋਜੈਕਟ ਨੂੰ ਪੜਨ ਤੇ ਹੀ ਸਾਫ਼ ਹੋ ਜਾਂਦਾ ਵੀ ਉਹਨਾਂ ਦੀ ਨੀਅਤ ਕੀ ਹੈ ਹਰ 10 ਕਿਲੋਮੀਟਰ ਤੇ ਬਾਅਦ ਕਿਤੇ ਫੂਡ ਕੋਰਟ ਬਣਨੇ ਕਿਤੇ ਮਾਲ ਬਣਨੇ ਨੇ ਜੀਨੇ ਸਾਰਾ ਵਪਾਰ ਖਾ ਜਾਣਾ ਜੀਨੇ ਸਾਰਾ ਸਾਡੀ ਹੋਟਲਿੰਗ ਇੰਡਸਟਰੀ ਖਾ ਜਾਣੀ ਹੈ ਸਾਨੂੰ ਇਕਨੋਮਿਕਲੀ ਸੱਟ ਮਾਰਨ ਵਾਸਤੇ ਇਦਾਂ ਦੀਆਂ ਸਾਰੀਆਂ ਜਿਹੜੀਆਂ ਪਾਲਿਸੀਆਂ ਨੇ ਇਹਨਾਂ ਸਭ ਕੁਝ ਰੂਲ ਕੇ ਰੱਖ ਦੇਣਾ ਔਰ ਇਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਇਕੱਠੇ ਹੋ ਕੇ ਸਾਰਿਆਂ ਨੂੰ ਲੜਨਾ ਪੈਗਾ ਪੰਜਾਬ ਨੂੰ ਸਾਰਿਆਂ ਨੂੰ ਤਿਆਰ ਕਰਨਾ ਪੈਗਾ ਜਿਹੜਾ ਨੈਰੇਟਿਵ ਪੰਜਾਬ ਸਰਕਾਰ ਪਾਰ ਸਰਕਾਰ ਦੇ ਆਖੇ ਸਿਰਜ ਰਹੀ ਹੈ ਕਿ ਕਿਸਾਨ ਇਹ ਤਾਂ ਜੀ ਰੋਜ਼ ਮੋਰਚਾ ਲਾ ਕੇ ਬੈਠੇ ਰਹਿੰਦੇ ਨੇ ਇਹ ਤਾਂ ਜੀ ਰੋਜ਼ ਸੜਕਾਂ ਬਲੌਕ ਕਰਦੇ ਨੇ ਮੈਂ ਆਪਣੀ ਕਲੀਅਰਚ ਸਪਸ਼ਟ ਕੀਤਾ ਸੀ ਸੜਕ ਕਿਸੇ ਨੇ ਨਹੀਂ ਬਲਾਕ ਕੀਤੀ ਜਿਹੜੇ ਸਾਡੇ ਸਾਥੀ ਮੋਰਚਾ ਲਾਈ ਬੈਠੇ ਸੀ ਉਹ ਸੜਕਾਂ ਦੇ ਇੱਕ ਪਾਸੇ ਬੈਠੇ ਸੀ ਸੜਕ ਬਲਾਕ ਕੀਤੀ ਸੀ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨਾਲ ਗਿਲ ਕੇ ਜਿੰਨੇ ਰੁਕਾਵਟਾਂ ਖੜੀਆਂ ਕੀਤੀਆਂ ਸੀ ਉਹਨਾਂ ਨੇ ਕੀਤੀਆਂ ਸੀ ਤੇ ਉਹਨਾਂ ਨੇ ਇਹ ਦੂਜੀ ਵਾਰੀ ਇਹ ਕੀਤਾ ਇੱਕ ਵਾਰੀ ਏਸੀ ਆਰਟ ਵੇਲੇ ਭਜਨ ਲਾਲ ਦੇ ਵੇਲੇ ਕੀਤਾ ਸੀ ਦੂਜੀ ਵਾਰੀ ਹੁਣ ਇਹ ਸਰਕਾਰ ਨੇ ਕੀਤਾ ਵੀ ਇਦਾਂ ਰੁਕਾਵਟਾਂ ਖੜੀਆਂ ਕਰਕੇ ਤੇ ਪੰਜਾਬ ਵਾਲੇ ਜਿਹੜੇ ਨੇ ਜਿੱਦਾਂ ਵੱਖਰੇ ਕਿਸਮ ਦੇ ਲੋਕ ਹੋਣ ਜਿਵੇਂ ਇਹ ਭਾਰਤ ਵਾਸੀ ਨਾ ਹੋਣ ਇਹਨਾਂ ਨੂੰ ਦਿੱਲੀ ਜਾਣ ਦੀ ਆਗਿਆ ਨਹੀਂ ਇਹ ਆਪਣੀ ਰਾਜਧਾਨੀ ਤੇ ਜਾ ਨਹੀਂ ਸਕਦੇ ਉਹ ਇਹਨਾਂ ਨੇ ਕੀਤਾ ਔਰ ਜਿਸ ਤਰ੍ਹਾਂ ਜਿਹੜੇ ਢੰਗ ਨਾਲ ਇਹ ਮੋਰਚਾ ਉਠਾਇਆ ਸ਼ੰਭੂ ਤੇ ਖਨੌਰੀ ਪਾウダー ਤੋਂ ਉਠਾਇਆ ਇਹ ਅਤਨਿੰਦਨਯੋਗ ਹੈ ਇਹ ਕੋਈ ਤਰੀਕਾ ਨਹੀਂ ਔਰ ਇਸ ਤਰ੍ਹਾਂ ਦੁਨੀਆ 'ਚ ਕਦੇ ਨਹੀਂ ਹੁੰਦਾ ਤੁਸੀਂ ਗੱਲਬਾਤ ਲਈ ਸੱਦ ਕੇ ਫਿਰ ਸਾਰੇ ਲੀਡਰਾਂ ਨੂੰ ਅਰੈਸਟ ਕਰ ਲਓ ਪਿੱਛੋਂ ਮੋਰਚਾ ਤੁਸੀਂ ਉਠਾ ਦਿਓ ਇਹ ਕਿਤੇ ਨਹੀਂ ਕਦੇ ਹੋਇਆ ਔਰ ਮੈਂ ਸਮਝਦਾ ਬਈ ਜਿਹੜੇ ਨਵੇਂ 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 ਸਰਕਾਰੀ ਚੌਧਰੀ ਬਣੇ ਨੇ ਪੰਜਾਬ ਦੇ ਹੁਕਮਰਾਨ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਕਿਸ ਤਰ੍ਹਾਂ ਸਰਕਾਰਾਂ ਚਲਾਈ ਦੀਆਂ ਇਹਨਾਂ ਇਹਨਾਂ ਕੋਧ ਨੂੰ ਕੋਈ ਸੂਝ ਨਹੀਂ ਹੈ ਉਹਨਾਂ ਨੇ ਇੱਕ ਨਵੀਂ ਭਾਜੀ ਪਾਈ ਹੈ ਜਿਹਦਾ ਜਿਹੜੀ ਪੰਜਾਬ ਪੰਜਾਬੀ ਜਿਹੜੇ ਨੇ ਮਿਲ ਕੇ ਉਹਦੀ ਕੀਮਤ ਜਰੂਰ ਮੋੜਨਗੇ ਉਹ ਭਾਜੀ ਦਾ ਜਵਾਬ ਜਰੂਰ ਦੇਣਗੇ ਬਹੁਤ ਬਹੁਤ ਧੰਨਵਾਦ ਬਾਬਾ ਸੇਵਾ ਸਿੰਘ ਜੀ ਇਸ ਤੋਂ ਬਾਅਦ ਸਿਰਫ ਇੱਕ ਮਿੰਟ ਲਈ ਕਿ ਮਈ 1991 ਚ ਰਜੀਵ ગાંધી ਦਾ ਕਤਲ ਹੋਇਆ ਸੀ